ਜੈ ਗੁਰਦੇਵ ਜੀ ਸਾਰਿਆਂ ਨੂੰ। ਸੰਗਤ ਜੀ, ਜਿਸ ਤਰ੍ਹਾਂ ਮੈਂ ਇੱਕ ਵੀਡੀਓ ਤਿਆਰ ਕਰ ਰਿਹਾ, ਇਹਦੇ ਵਿੱਚ ਤੁਹਾਨੂੰ ਮੈਂ ਜਾਣਕਾਰੀ ਦਊਂਗਾ ਕਿ ਜਿੱਦਾਂ ਅੱਗ ਸ਼ੁਰੂ ਹੋਈ। ਆਹ ਬਾਹਰ ਗੁਰੂ ਘਰ ਦੇ ਪਿੱਛੇ ਗੱਡੀਆਂ ਖੜ੍ਹੀਆਂ ਸੀਗੀਆਂ, ਇਹਨਾਂ ਨੂੰ ਅੱਗ ਲੱਗਣ ਦੇ ਕਰਕੇ ਉਹ ਜੋ ਪਿੱਛੇ ਸ਼ੀਸ਼ੇ ਦੇਖ ਰਹੇ ਆ ਤੁਸੀਂ, ਉੱਥੋਂ ਟੁੱਟਣ ਦੇ ਕਰਕੇ, ਸ਼ੀਸ਼ੇ ਟੁੱਟਣ ਦੇ ਕਰਕੇ ਅੰਦਰ ਸਾਰੀ ਅੱਗ ਐਂਟਰ ਹੋਈ। ਔਰ ਇਹ ਸਾਡਾ ਜੋ ਪਿੱਛੇ ਜੋ ਜਗ੍ਹਾ ਸੀ ਕਿਸੇ ਦੀ ਸੀਗੀ, ਔਰ ਸਾਰੀ ਜੋ ਅੱਗ ਐਂਟਰ ਹੋਈ ਆ, ਇਹਨਾਂ ਸ਼ੀਸ਼ਿਆਂ ਦੇ ਰਾਹੀਂ ਅੰਦਰ ਚਲੇ ਗਈ। ਅੰਦਰ ਜਾਣ ਦੇ ਕਰਕੇ ਹੌਲੀ ਹੌਲੀ ਜੋ ਅੰਦਰ ਪਰਦੇ ਲੱਗੇ ਸੀ ਜਾਂ ਲੱਕੜ ਦਾ ਸਮਾਨ ਸੀਗਾ, ਉਹਨਾਂ ਸਾਰਿਆਂ ਨੂੰ ਪੈ ਗਈ ਹੌਲੀ ਹੌਲੀ। ਔਰ ਤੁਸੀਂ ਦੇਖ ਸਕਦੇ ਆ ਕਿ ਇਹਦੇ ਨਾਲ ਸਾਡੇ ਅੰਦਰ ਤੋਂ ਕੋਈ ਇੱਦਾਂ ਦਾ ਕੁਛ ਨਹੀਂ ਸ਼ੁਰੂ ਹੋਇਆ, ਬਾਹਰ ਤੋਂ ਅੱਗ ਲੱਗਣ ਦੇ ਕਰਕੇ ਆਹ ਜਿਹੜੇ ਬਾਹਰਲੀਆਂ ਤਾਕੀਆਂ ਸੀ, ਇਹਨਾਂ ਦੇ ਵਿੱਚ ਦੀ ਅੰਦਰ ਅੱਗ ਐਂਟਰ ਹੋਈ, ਹੌਲੀ ਹੌਲੀ ਪਰਦਿਆਂ ਨੂੰ ਪਈ। ਬਾਕੀ ਸਾਰਾ ਸਮਾਨ ਜਲਣਸ਼ੀਲ ਹੀ ਸੀਗਾ, ਜਿਹਨੂੰ ਛੇਤੀ ਅੱਗ ਪੈ ਸਕਦੀ ਸੀਗੀ। ਔਰ ਸਾਰਾ ਹੀ ਤੁਸੀਂ ਦੇਖ ਸਕਦੇ ਹਾਂ, ਜੋ ਸੀਲਿੰਗ ਹੋਈ ਸੀ, ਸਾਰੀ ਸੜ ਕੇ ਸੁਆਹ ਹੋ ਚੁੱਕੀ ਆ। ਜੋ ਵੀ ਅੰਦਰ ਸਮਾਨ ਸੀਗਾ, ਸਾਰਾ ਹੀ ਸੁਆਹ ਹੋ ਚੁੱਕਾ ਹੈ। ਅੰਦਰ ਗੁਰੂ ਮਹਾਰਾਜ ਜੀ ਦਾ ਜੋ ਪਾਵਨ ਸਰੂਪ ਸੀ, ਉਹ ਵੀ ਅਗਨ ਭੇਟ ਹੋ ਚੁੱਕਾ। ਸੰਗਤ ਜੀ, ਕੁਛ ਨਹੀਂ ਇੱਥੇ ਇੱਦਾਂ ਦੀ ਚੀਜ਼ ਬਚੀ ਕਿ ਜੋ ਅਸੀਂ ਵਰਤ ਸਕੀਏ। ਸੋ ਮਨ ਬਹੁਤ ਦੁਖੀ ਹੁੰਦਾ ਇਹ ਸਾਰਾ ਕੁਛ ਦੇਖ ਕੇ। ਔਰ ਬਾਹਰ ਵੀ ਜਿਹੜੀ ਜਗ੍ਹਾ ਸੀਗੀ, ਇੱਥੇ ਸਾਰੇ ਜੋ ਅਸੀਂ ਬਣਾਇਆ ਸੀਗਾ ਹਾਲ ਲੰਗਰ ਪਾਣੀ ਛਕਣ ਵਾਸਤੇ, ਤੁਸੀਂ ਦੇਖ ਸਕਦੇ ਆ ਕਿ ਕਿੰਨਾ ਅੱਗ ਦਾ ਕਹਿਰ ਹੋਇਆ ਕਿ ਇਹ ਬਾਹਰ ਤੱਕ ਐਡੀ ਸਾਰੇ ਹਾਲ ਦੇ ਵਿੱਚੋਂ ਵੀ ਲਪਟਾਂ ਬਾਹਰ ਤੱਕ ਆਈਆਂ ਔਰ ਸਾਰਾ ਨੁਕਸਾਨਿਆ ਗਿਆ। ਇੱਥੇ ਅਸੀਂ ਲੰਗਰ ਪਾਣੀ ਛਕਦੇ ਸੀਗੇ, ਹਾਲ ਸੀਗਾ, ਲੰਗਰ ਹਾਲ ਬਣਾਇਆ ਆਪਣੇ ਵੱਲੋਂ ਜਿੱਦਾਂ ਦਾ ਅਸੀਂ ਬਣਾ ਸਕਦੇ। ਇੱਥੇ ਵੀ ਸਾਰਾ ਨੁਕਸਾਨ ਹੋਇਆ, ਸਾਰੇ ਜੋ ਨਾਈਲੋਨ ਵਗੈਰਾ ਲੱਗਾ ਸੀ ਤਾਂ ਸਾਰਾ ਲੂਹ ਹੋ ਚੁੱਕਾ ਆ। ਔਰ ਸੰਗਤ ਜੀ, ਆਪ ਜੀ ਦੇਖ ਸਕਦੇ ਆ ਕਿ ਜਿਸ ਤਰ੍ਹਾਂ ਜੋ ਕੁਛ ਪਹਿਲਾਂ ਸੀ, ਕੁਛ ਨਹੀਂ ਬਚਿਆ। ਜੋ ਏਸੀ ਲੱਗੇ ਸੀ, ਉਹ ਵੀ ਸਾਰੇ ਸੜ ਕੇ ਸੁਆਹ ਹੋ ਚੁੱਕੇ ਆ। ਕੋਈ ਇੱਕ ਚੀਜ਼ ਵੀ ਨਹੀਂ ਬਚੀ ਜਿਹੜੀ ਅਸੀਂ ਵਰਤ ਸਕੀਏ ਦੁਬਾਰਾ। ਇਹ ਗੁਰੂ ਘਰ ਦੇ ਹਾਲ ਤੋਂ ਬਾਹਰ ਦਾ ਜੋ ਮੰਜ਼ਰ ਹੈਗਾ, ਤੁਸੀਂ ਦੇਖ ਸਕਦੇ ਆ, ਇੱਥੇ ਵੀ ਤਪੇਤੀਆਂ ਪਈਆਂ ਸੀ, ਉਹ ਵੀ ਲੂਹ ਹੋ ਚੁੱਕੀਆਂ। ਔਰ ਆਹ ਵੀ ਤੁਸੀਂ ਦੇਖ ਸਕਦੇ ਆ ਕਿ ਕੋਈ ਵੀ ਇੱਦਾਂ ਦੀ ਚੀਜ਼ ਨਹੀਂ ਇੱਥੇ ਬਚੀ ਕਿ ਅਸੀਂ ਦੁਬਾਰਾ ਵਰਤ ਸਕੀਏ। ਸੋ ਅਸੀਂ ਜੋ ਇਹ ਵੀਡੀਓ ਆਪ ਜੀ ਨਾਲ ਸਾਂਝੀ ਕੀਤੀ ਆ, ਆਪ ਜੀ ਨੂੰ, ਆਪ ਜੀ ਦਾ ਦਿਲ ਵੀ ਰੋਏਗਾ ਇਹ ਦੇਖ ਕੇ ਕਿ ਕਿਸ ਤਰ੍ਹਾਂ ਇਹ ਇੱਥੇ ਇੱਦਾਂ ਦਾ ਮੰਜ਼ਰ ਹੋਇਆ। ਔਰ ਸੰਗਤ ਜੀ, ਬਾਹਰ ਇੱਥੇ ਤੱਕ ਵੀ ਨੁਕਸਾਨ ਹੋਇਆ ਕਿ ਸਾਰੇ ਜੋ ਲੂਹ ਹੋ ਚੁੱਕਾ ਆ, ਕੋਈ ਵੀ ਚੀਜ਼ ਇੱਦਾਂ ਦੀ ਨਹੀਂ ਬਚੀ ਕਿ ਅਸੀਂ ਦੁਬਾਰਾ ਵਰਤੀਏ। ਜੈ ਗੁਰਦੇਵ, ਧੰਨ ਗੁਰਦੇਵ। ਸੰਗਤ ਜੀ, ਜੋ ਅਸੀਂ ਅਪੀਲ ਕਰ ਰਹੇ ਹਾਂ ਆਪ ਜੀ ਨੂੰ ਕਿ ਅਸੀਂ ਦੁਬਾਰਾ ਆਪਣੇ ਪੈਰਾਂ 'ਤੇ ਖੜ੍ਹੇ ਹੋਈਏ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਮਿਸ਼ਨ ਲੈ ਕੇ ਤੁਰੇ ਸੀ, ਅਸੀਂ ਦੁਬਾਰਾ ਅਸੀਂ ਉੱਥੇ ਪਹੁੰਚੀਏ। ਸਾਨੂੰ ਸਾਰਿਆਂ ਦੀ, ਤੁਹਾਡੀ, ਜਿੱਥੇ ਵੀ ਸਾਡਾ ਭਾਰਤੀ ਭਾਈਚਾਰਾ ਵੱਸਦਾ ਦੇਸਾਂ ਵਿਦੇਸ਼ਾਂ ਦੇ ਵਿੱਚ, ਉੱਥੇ ਸਾਰਿਆਂ ਦੀ ਜ਼ਰੂਰਤ ਹੈ, ਲੋੜ ਹੈ ਇਸ ਵੇਲੇ। ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੋ ਔਰ ਸਾਡੀ ਹੈਲਪ ਕਰੋ। ਜ਼ਰੂਰ ਅਸੀਂ ਉੱਥੇ ਦੁਬਾਰਾ ਨਵੇਂ ਸਿਰੋਂ ਇੱਥੇ ਅਸੀਂ ਪਹੁੰਚ ਸਕਾਂਗੇ, ਤਦ ਹੀ ਪਹੁੰਚ ਸਕਦੇ ਹਾਂ ਜੇਕਰ ਤੁਸੀਂ ਸਾਰੇ ਹੀ ਸਾਡਾ ਸਹਿਯੋਗ ਦਿਓਗੇ। ਜੈ ਗੁਰਦੇਵ ਜੀ।
ਸਤਿਗੁਰੂ ਰਵਿਦਾਸ।
ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਜੈ ਗੁਰਦੇਵ।
ਧੰਨ ਗੁਰਦੇਵ।
ਗੁਰੂ ਪਿਆਰੀ ਸਾਧ ਸੰਗਤ ਜੀ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਮੂਹ ਭਾਰਤੀ ਭਾਈਚਾਰੇ ਨੂੰ ਸ਼੍ਰੀ ਗੁਰੂ ਰਵਿਦਾਸ ਟੈਂਪਲ ਮੋਂਤੇਵਾਰਗੀ ਦੀ ਸਮੂਹ ਸੰਗਤ ਵੱਲੋਂ ਅਪੀਲ ਕੀਤੀ ਜਾਂਦੀ ਹੈ ਕਿ ਜਿਵੇਂ ਕਿ ਆਪ ਜੀ ਨੇ ਇਹ ਵੀਡੀਓ ਵਿੱਚ ਦੇਖਿਆ ਹੀ ਹੋਵੇਗਾ ਕਿ ਸ਼੍ਰੀ ਗੁਰੂ ਰਵਿਦਾਸ ਟੈਂਪਲ ਮੋਂਤੇਵਾਰਗੀ ਪਿਛਲੇ ਦਿਨੀਂ ਰਾਤ ਨੂੰ ਕਿਸੇ ਗੁਆਂਢੀਆਂ ਦੀ ਗੱਡੀ ਨੂੰ ਅੱਗ ਲੱਗਣ ਦੇ ਕਾਰਨ ਗੁਰੂ ਘਰ ਦੇ ਵਿੱਚ ਵੀ ਅੱਗ ਲੱਗ ਗਈ। ਸੋ ਸਾਡਾ ਸਾਰਾ ਹੀ ਗੁਰੂ ਘਰ ਜਿਹੜਾ ਆ ਅੱਗ ਦੀ ਭੇਟ ਚੜ੍ਹ ਗਿਆ, ਜਿਸ ਦਾ ਕਿ ਸਾਰਾ ਹੀ ਨੁਕਸਾਨ ਹੋ ਗਿਆ। ਗੁਰੂ ਘਰ ਦੀ ਜਿਹੜੀ ਇਮਾਰਤ ਹੈ ਉਹ ਸਾਰੀ ਹੀ ਦੁਬਾਰਾ ਨਵੀਂ ਬਣਾਉਣੀ ਪੈਣੀ ਸਾਨੂੰ ਸਾਰਿਆਂ ਨੂੰ ਰਲ ਕੇ। ਸੋ ਇਸ ਲਈ ਅਸੀਂ ਆਪ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਕਿ ਸਾਡਾ ਜਿਸ ਤਰ੍ਹਾਂ ਪਹਿਲਾਂ ਤੁਸੀਂ ਸਹਿਯੋਗ ਦਿੱਤਾ ਗੁਰੂ ਘਰ ਨੂੰ ਖੜ੍ਹਾ ਕਰਨ ਵਾਸਤੇ, ਹੁਣ ਦੁਬਾਰਾ ਫਿਰ ਵੀ ਇਸ ਤਰ੍ਹਾਂ ਹੀ ਸਹਿਯੋਗ ਦਿਓ ਤਾਂ ਕਿ ਅਸੀਂ ਦੁਬਾਰਾ ਫਿਰ ਸਟੈਂਡ ਹੋ ਸਕੀਏ, ਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਨੂੰ ਘਰ ਘਰ ਤੱਕ ਪਹੁੰਚਾਈਏ। ਔਰ ਅਸੀਂ ਅਪੀਲ ਕਰਦੇ ਹਾਂ ਸਾਰੀਆਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸੰਗਤਾਂ ਨੂੰ, ਅਸੀਂ ਆਪਣਾ ਜਿਹੜਾ ਗੁਰੂ ਘਰ ਦਾ ਅਕਾਊਂਟ ਨੰਬਰ ਹੈ ਉਹ ਵੀ ਆਪ ਜੀ ਨਾਲ ਸਾਂਝਾ ਕਰਾਂਗੇ ਵੀਡੀਓ ਦੇ ਵਿੱਚ। ਉਸ ਵਿੱਚ ਜਿਹੜੀ ਤੁਸੀਂ ਜੋ ਵੀ ਡੋਨੇਸ਼ਨ ਮਾਇਆ ਭੇਟ ਕਰਨੀ ਹੈ, ਉਸ ਵਿੱਚ ਤੁਸੀਂ ਭੇਜਣੀ ਹੈ ਤਾਂ ਕਿ ਅਸੀਂ ਗੁਰੂ ਘਰ ਨੂੰ ਦੁਬਾਰਾ ਜਿਹੜਾ ਆ ਖੜ੍ਹਾ ਕਰ ਸਕੀਏ, ਗੁਰੂ ਜੀ ਦੇ ਮਿਸ਼ਨ ਨੂੰ ਘਰ ਘਰ ਪਹੁੰਚਾ ਸਕੀਏ। ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਇਹ ਸਾਡਾ ਇਕੱਲਾ ਅਰੇਸੋ ਦਾ ਹੀ ਗੁਰੂ ਘਰ, ਗੁਰੂ ਪਿਆਰੀ ਸਾਧ ਸੰਗਤ, ਨਹੀਂ ਨੁਕਸਾਨ ਹੋਇਆ ਔਰ ਇਹ ਸਾਰੀ ਪੂਰੀ ਦੁਨੀਆ ਦਾ ਨੁਕਸਾਨ ਹੋਇਆ ਹੈ, ਜਿੱਥੇ ਜਿੱਥੇ ਭਾਰਤੀ ਭਾਈਚਾਰਾ ਵਸਦਾ ਹੈ। ਸੋ ਸਾਨੂੰ ਇਸ ਦੁੱਖ ਦੀ ਘੜੀ ਵਿੱਚ ਅਪੀਲ ਕਰਦੇ ਹਾਂ ਕਿ ਸਾਰੇ ਸਾਡਾ ਸਾਥ ਦਿਓ। ਕਹਿੰਦੇ ਖੁਸ਼ੀ ਦੇ ਵਕਤ ਅਸੀਂ ਭਾਵੇਂ ਪਿੱਛੇ ਰਹਿ ਜਾਈਏ, ਪਰ ਜਦੋਂ ਕਹਿੰਦੇ ਜਿਹੜਾ ਦੁੱਖ ਦਾ ਟਾਈਮ ਹੁੰਦਾ ਆ, ਕਦੇ ਵੀ ਕਿਸੇ ਨੂੰ ਪਿੱਛੇ ਨਹੀਂ ਖੜ੍ਹਨਾ ਚਾਹੀਦਾ। ਸੋ ਅਪੀਲ ਹੈ, ਬੇਨਤੀ ਹੈ ਆਪ ਸਾਰੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ, ਜਿੱਥੇ ਵੀ ਤੁਸੀਂ ਵਸਦੇ ਹੋ, ਆਪਣੀ ਨੇਕ ਕਮਾਈ ਵਿੱਚੋਂ ਹਿੱਸਾ ਪਾ ਕੇ ਇਸ ਗੁਰੂ ਘਰ ਨੂੰ ਦੁਬਾਰਾ ਖੜ੍ਹਾ ਕਰਨ ਦੀ ਜਿਹੜੀ ਆ ਉਹ ਸਾਡੀ ਮਦਦ ਕੀਤੀ ਜਾਵੇ। ਸੋ ਸਭ ਦਾ ਬਹੁਤ ਬਹੁਤ ਧੰਨਵਾਦ ਹੋਊਗਾ। ਕਹਿੰਦੇ ਦਾਨ ਦੀਏ ਧਨ ਨਾ ਘਟੈ, ਕਹਿ ਕਹਿ ਭਗਤ ਕਬੀਰ। ਜਿਹੜਾ ਦਾਨ ਹੈ ਇਹ ਦਿੱਤਾ ਘਟਦਾ ਨਹੀਂ, ਵੱਧਦਾ ਹੈ ਗੁਰੂ ਪਿਆਰੀ ਸਾਧ ਸੰਗਤ ਜੀ। ਸੋ ਇਸ ਕਰਕੇ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਅਪੀਲ ਹੈ ਕਿ ਵੱਧ ਤੋਂ ਵੱਧ ਡੋਨੇਸ਼ਨ ਕਰਕੇ ਤੁਸੀਂ ਫਿਰ ਦੁਬਾਰਾ ਸਾਨੂੰ ਸਮਾਜ ਨੂੰ ਖੜ੍ਹੇ ਹੋਣ ਦੀ ਜਿਹੜੀ ਉਸ ਵਿੱਚ ਮਦਦ ਕੀਤੀ ਜਾਵੇ ਤਾਂ ਆਪ ਜੀ ਦੇ ਬਹੁਤ ਧੰਨਵਾਦੀ ਹੋਵਾਂਗੇ। ਬੇਨਤੀ ਕਰਦਾ ਸ਼੍ਰੀ ਗੁਰੂ ਰਵਿਦਾਸ ਸਭਾ ਅਰੇਸੋ ਮੋਂਤੇਵਾਰਗੀ, ਤੁਸਕਾਨਾ, ਇਟਲੀ। ਸੋ ਬਹੁਤ ਬਹੁਤ ਧੰਨਵਾਦ ਜੀ। ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਜੈ ਗੁਰਦੇਵ।
ਧੰਨ ਗੁਰਦੇਵ।
ਜੈ ਭੀਮ।
ਜੈ ਭਾਰਤ।